ਮਾਨਸਾ ਦੇ ਵਿੱਚ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇੱਕ ਬੋਗ ਸਿੰਘ ਨਾਮ ਦੇ ਫਾਈਨੈਂਸਰ ਉੱਪਰ ਲਗਾਏ ਦੋਸ਼ ਕਿ ਉਸਨੇ ਇੱਕ ਔਰਤ ਕੇ ਇੱਕ ਲੜਕੀ ਨੂੰ ਬੰਦਸ਼ ਬਣਾ ਕੇ ਜ਼ਬਰਦਸਤੀ ਉੱਥੋਂ ਚੈੱਕ ਲਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਕਿਸਾਨ ਯੂਨੀਅਨ ਦਾ ਅਤੇ ਉਸ ਫਾਈਨੈਂਸਰ ਦਾ।
ਗਰੀਬ ਕਿਸਾਨਾਂ ਨਾਲ ਠੱਗੀਆਂ ਮਾਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਾਈਨੈਂਸ ਮਾਲਕ।
ਇੱਕ ਬੋਗਾ ਸਿੰਘ ਫਾਈਨੈਂਸਰ ਆ, ਜੋ ਕਿ ਹੌਲਦਾਰ ਰਿਟਾਇਰ ਹੋਏ ਨੇ। ਪਹਿਲਾਂ ਉਹਨਾਂ ਨੇ ਡਿਊਟੀ ਦੌਰਾਨ ਬਹੁਤ ਠੱਗੀਆਂ ਮਾਰੀਆਂ, ਹੁਣ ਫਾਈਨੈਂਸਰ ਬਣ ਕੇ ਸਾਡੇ ਕਿਸਾਨਾਂ ਨਾਲ ਠੱਗੀਆਂ ਮਾਰਨ ਲੱਗੇ। ਕਿ ਬੀਬੀ ਰਵਿੰਦਰ ਕੌਰ ਨੇ 1.5 ਕੁ ਲੱਖ ਇਹਨਾਂ ਤੋਂ ਇੱਕ ਫਾਈਨੈਂਸ ਲਿਆ ਸੀ, ਉਹ 1.5 ਲੱਖ ਵੀ ਵਾਪਸ ਕਰਤਾ, 1.25 ਲੱਖ ਉਹਦਾ ਵਿਆਜ ਵੀ ਵਾਪਸ ਕਰਤਾ। ਫਿਰ ਵੀ ਇਸ ਨੇ 2,40,000 ਦਾ ਚੈੱਕ ਲਾਤਾ ਉਸ ਦੀ ਲੜਕੀ ਦੇ ਨਾਂ ਤੇ। ਲੜਕੀ ਨੇ ਕੋਈ 2 ਰੁਪਏ ਵੀ ਨਹੀਂ ਲਏ, ਲੜਕੀ ਨੂੰ ਪਤਾ ਵੀ ਨਹੀਂ। ਜੇ ਲੈਣ ਵਾਲਾ ਜੋ ਉਸ ਦਾ ਚੈੱਕ ਨਹੀਂ ਲਾਇਆ, ਜੋ ਲੜਕੀ ਆ ਉਹਦਾ ਚੈੱਕ ਲਾਤਾ, ਕੋਰਟ ਦੇ ਵਿੱਚ ਨੋਟਿਸ ਕਢਾਤਾ। ਅਸੀਂ ਉਹਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਉਹਦਾ ਵਿਰੋਧ ਕਰਨ ਵਾਸਤੇ ਬੈਠੇ ਆ। ਇਨਸਾਫ ਲੈ ਕੇ ਰਹਾਂਗੇ, ਧੱਕਾ ਨਹੀਂ ਹੋਣ ਦੇਵਾਂਗੇ ਕਿਸੇ ਵੀ ਕਿਸਾਨ ਨਾਲ, ਕਿਸੇ ਵੀ ਵਰਗ ਨਾਲ। ਇਨਸਾਫ ਲੈ ਕੇ ਜਾਵਾਂਗੇ। ਧਰਨਾ ਲੱਗਿਆ ਹੋਇਆ ਉਸ ਫਾਈਨੈਂਸ ਦੇ ਦਫ਼ਤਰ ਮੂਹਰੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਧਰਨਾ ਨਹੀਂ ਚੱਕਾਂਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਇਹੋ ਜਿਹੇ ਲੋਕਾਂ ਵਾਸਤੇ?
ਪ੍ਰਸ਼ਾਸਨ ਤੋਂ ਜੋ ਇਹ ਬਿਨਾਂ ਲਾਇਸੈਂਸ ਤੋਂ ਅੱਡਾ ਚਲਾ ਰਿਹਾ, ਇਹ 'ਤੇ ਕਾਰਵਾਈ ਹੋਵੇ। 3 ਘੰਟੇ ਬੰਦੀ ਰੱਖਿਆ ਮਾਵਾਂ ਧੀਆਂ ਨੂੰ, ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਲੜਕੀ ਨੂੰ, ਉਹਦੀ ਨੂੰ, ਬੇਟੀ ਨੂੰ, ਅਨਮੈਰਿਡ ਆ ਤੇ ਲੇਡੀ ਜੀ ਨੂੰ 3 ਘੰਟੇ ਬੰਦੀ ਰੱਖਿਆ, ਉਸ ਦੀ ਕਾਰਵਾਈ ਮੰਗਦੇ ਆ। ਬਿਨਾਂ ਲਾਇਸੈਂਸ ਤੋਂ ਜੋ ਇਹ ਫਾਈਨੈਂਸ ਚੱਲਦਾ, ਉਹਦੀ ਕਾਰਵਾਈ ਮੰਗਦੇ ਆ।
ਇਹਦੀ ਕੋਈ ਥਾਣੇ ਸ਼ਿਕਾਇਤ ਦਿੱਤੀ ਤੁਸੀਂ?
ਹਾਂ, ਰਪਟ ਦਿੱਤੀ ਵੀ ਆ। ਬੀਬੀ ਰਵਿੰਦਰ ਕੌਰ ਵੱਲੋਂ ਥਾਣੇ ਦੇ ਵਿੱਚ ਰਪਟ ਦਿੱਤੀ ਵੀ ਆ। ਪਰਚਾ ਦਰਜ ਕਰਾਵਾਂਗੇ ਜੇ ਕੋਈ ਸਾਨੂੰ ਇਨਸਾਫ ਨਾ ਮਿਲਿਆ।
ਵੱਧ ਵਿਆਜ ਲੈਣ ਵਾਲੀਆਂ ਫਾਈਨੈਂਸ ਕੰਪਨੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਧਰਨਾ ਲਾਇਆ ਗਿਆ, ਕੀ ਗੱਲਬਾਤ ਹੈ?
ਅੱਜ ਮਾਨਸਾ ਦੇ ਵਿੱਚ ਇੱਕ ਫਾਈਨੈਂਸ ਕਰ ਰਿਹਾ ਇੱਕ ਇਨਸਾਨ। ਪਹਿਲੀ ਗੱਲ ਤਾਂ ਉਹ ਫਾਈਨੈਂਸ ਉਹਦੇ ਕੋਲੇ ਸਾਰਾ ਪ੍ਰੂਫ ਨਹੀਂ ਹੈਗਾ। ਵਾਧੂ 10 ਰੁਪਏ ਵਿਆਜ ਲਾ ਕੇ ਲੋਕਾਂ ਦੀ ਲੁੱਟ ਕਰਦਾ ਤੇ ਸਾਰਿਆਂ ਦੀ। ਇੱਥੇ ਇੱਕ ਪੁਲਿਸ ਵਾਲੇ ਦੇ ਘਰੋਂ ਆ ਲੇਡੀਜ਼ ਤੇ ਉਧਰੋਂ ਪੁਲਿਸ ਵਾਲੇ ਹੀ ਫਾਈਨੈਂਸ ਕਰਨ ਵਾਲਾ ਗਾ। ਉਹਨੇ ਥੋੜ੍ਹੇ ਜਿਹੇ ਪੈਸੇ ਲੈਤੇ ਸੀ ਘਰ ਦੇ ਕੰਮ ਵਾਸਤੇ, ਸਾਰਾ ਮੂਲ ਵਾਪਸ ਕਰਕੇ 1.25 ਲੱਖ ਰੁਪਈਆ ਉਹਨੂੰ ਜਿਹੜਾ ਵਿਆਜ ਆ ਉਹ ਵੀ ਦੇਤਾ। ਉਸ ਤੋਂ ਬਾਅਦ 2,40,000 ਦਾ ਉਹਦਾ ਚੈੱਕ ਵੀ ਅਦਾਲਤ ਦੇ ਵਿੱਚ ਲਾਤਾ। ਜਦੋਂ ਹੁਣ ਸੰਮਣ ਆਏ ਉਦੋਂ ਪਤਾ ਲੱਗਿਆ। ਜਦੋਂ ਸਾਡੇ ਆਗੂ ਆਏ ਵੀ ਧੱਕਾ ਹੋਇਆ ਇਸ ਪਰਿਵਾਰ ਨਾਲ, ਵੀ ਤੂੰ ਵਿਆਜ ਵੀ ਬਹੁਤ ਲੈ ਗਿਆ, ਮੂਲ ਵੀ ਲੈ ਗਿਆ ਤੇ ਚੈੱਕ ਵੀ ਲਾਤਾ, ਆਪਾਂ ਸਮਝੌਤਾ ਕਰ ਲਈਏ, ਤਾਂ ਬਹੁਤ ਬੁਰਾ ਭਲਾ ਬੋਲਿਆ ਤੇ ਉਸ ਸਾਡੇ ਆਗੂ ਨੂੰ ਬਾਹਰ ਕੱਢ ਕੇ ਉਸ ਗੁੜੀਆ ਨੂੰ ਕਹਿੰਦਾ ਵੀ ਫੌਰੀ ਤੌਰ ਤੇ ਮੋਬਾਈਲ ਤੇ 65,000 ਰੁਪਈਆ ਪਾ ਤੇ ਫੇਰ ਤੇਰਾ ਚੈੱਕ ਵਾਪਸ ਲਊਂਗਾ। 2-2.5 ਘੰਟੇ ਉਹ ਕੁੜੀ ਨੂੰ ਵੀ ਅੰਦਰ ਰੱਖਿਆ। ਫਿਰ ਸਾਡੇ ਆਗੂਆਂ ਨੇ ਇੱਥੇ ਆ ਕੇ ਦੋ ਦੋ ਬੰਦੇ ਸੱਦ ਕੇ ਇਹਦੇ ਬਾਹਰ ਕੇ ਬੈਠੇ ਆ। ਹੁਣ ਜਿੰਨਾ ਚਿਰ ਇਹ 'ਤੇ ਕਾਰਵਾਈ ਨਹੀਂ ਹੁੰਦੀ, ਬਨੂਆ ਬਣਾ ਕੇ ਰੱਖੇ ਆ 3 ਘੰਟੇ ਮਾਵਾਂ ਧੀਆਂ, ਤੇ ਜਿਹੜਾ ਵੱਧ ਵਿਆਜ ਵਸੂਲਦੇ ਆ ਉਹਦੇ ਤੇ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਧਰਨਾ ਜਾਰੀ ਰੱਖਾਂਗੇ। ਇੱਥੋਂ ਦੀ ਸਰਕਾਰ ਤੇ ਇੱਥੋਂ ਦੇ ਜਿਹੜੇ ਲੋਟੂ ਆ ਲੋਕ ਆ, ਉਹਨਾਂ ਦੀ ਮਦਦ ਕਰਨ ਤੇ ਕਿਹੜੇ ਲੁੱਟ ਤੁਲੀ ਹੈ, ਕਿਉਂਕਿ ਵਾਰੀ-ਵਾਰੀ ਕਹਿੰਦੇ ਆ ਥਾਣੇ 'ਚ ਆ ਜਾਓ ਜੀ, ਆਪਾਂ ਗੱਲਬਾਤ ਕਰ ਲਈਏ। ਅਸੀਂ ਕਿਹਾ ਵੀ ਇੱਥੇ ਹੀ ਗੱਲਬਾਤ ਕਰਾਂਗੇ, ਕੋਈ SHO ਦੇ ਕਹਿਣ ਤੇ ਥਾਣੇ 'ਚ ਨਹੀਂ ਜਾਵਾਂਗੇ। ਲਿਖਤੀ ਰੂਪ ਦਰਖਾਸਤ ਦਿੱਤੀ ਹੈ। ਜਿਹੜੀ ਪੁਲਿਸ ਹੈ ਉਹ ਵੀ ਚੁੱਪ ਕਰੀ ਬੈਠੀ ਹੈ, ਜਿਹੜੇ ਲੋਟੂਆਂ ਨੂੰ ਪਾਲਣ ਵਾਲੀ ਸਰਕਾਰ ਆ ਸਾਡੀ ਉਹ ਵੀ ਚੁੱਪ ਕਰੀ ਬੈਠੀ ਹੈ, ਤੇ ਉਸ ਪਰਿਵਾਰ ਨੂੰ, ਸਾਡੀ ਭੈਣ ਜਿਹੜੀ ਔਰਤ ਆ, ਉਹਨੂੰ ਇਨਸਾਫ ਦਿਵਾ ਕੇ ਓਨਾ ਚਿਰ ਜਿਹੜਾ BKU Dakaunda ਦਾ ਧਰਨਾ ਜਾਰੀ ਰਹੂਗਾ। ਮੁਰਦਾਬਾਦ। ਲੋਕਾਂ ਦੀ ਲੁੱਟ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੀ ਲੁੱਟ ਕਰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰਾ ਨਾਮ ਬੋਗਾ ਸਿੰਘ ਜੀ।
ਸਰ, ਕੀ ਪਿਤਾ ਦਾ ਕੀ ਨਾਮ ਹੈ?
ਹਾਕਮ ਸਿੰਘ ਜੀ।
ਕਿਹੜਾ ਐਡਰੈਸ ਵੱਜਦਾ ਜੀ?
ਚੰਦ ਚਹਿਲ ਵਾਲੀ ਗਲੀ।
ਸਰ, ਤੁਹਾਡੇ ਬਾਰ ਦੇ ਵਿੱਚ ਜਿਹੜਾ ਧਰਨਾ ਲੱਗਿਆ ਗਿਆ, ਆਰੋਪ ਲੱਗੇ ਨੇ ਇੱਕ ਨਾਬਾਲਗ ਕੁੜੀ ਨੂੰ ਬੰਧੂਆ ਬਣਾ ਕੇ ਰੱਖਿਆ ਤੁਸੀਂ ਨੇ ਦੇਣ ਲੈਣ ਦੇ ਸੰਬੰਧ 'ਚ।
ਇਹ ਮਾਵਾਂ ਧੀਆਂ ਆਈਆਂ ਸੀ, ਇਹਨਾਂ ਨੇ ਪੈਸੇ ਦੇਣੇ ਸੀ, ਕੁਛ ਤਾਂ ਇਹ ਦੇ ਗਈਆਂ, ਠੀਕ ਹੈ, ਕੁਛ ਇਹ ਮਤਲਬ ਵੀ ਸਾਨੂੰ ਉਹ ਚੈੱਕ ਦੇ ਗਏ।
ਅੱਛਾ।
ਹਾਂ।
ਉਹਦੇ ਵਿੱਚ ਕੋਈ ਪੇਮੈਂਟ ਰਹਿੰਦੀ ਸੀ, ਉਹ ਕਹਿੰਦੇ ਵੀ ਓਨਾ ਚਿਰ ਸਾਨੂੰ ਬੰਧੂਆ ਬਣਾ ਕੇ ਰੱਖਿਆ ਹੈਗਾ, ਜੇ ਗੂਗਲ ਪੇ ਕਰਾਏ ਨੇ ਕੋਈ ਪੈਸੇ ਫਿਰ ਛੱਡਿਆ ਉਹਨਾਂ ਨੂੰ।
ਨਹੀਂ, ਕੋਈ ਗੂਗਲ ਪੇ ਨਹੀਂ ਕਰੇ ਹੈਗੇ, ਮਤਲਬ ਵੀ ਇਹ ਬਸ ਉਹ ਪੈਸੇ ਸਾਨੂੰ ਨਗਦ ਦੇ ਗਈਆਂ। ਇਹ ਸਾਨੂੰ 1,30,000, ਬਾਕੀ ਪੈਸੇ ਰਹਿ ਗਏ ਸੀ। ਇਹ ਇਹਨੇ ਚੈੱਕ ਪਾੜਤੇ ਸੀ ਜਿਹੜੇ ਮੇਥੋਂ ਲੈ ਕੇ ਫੰਡ, ਸਾਰੇ ਨੇ ਚੈੱਕ ਪਾੜਤੇ ਤੇ ਚੈੱਕ ਪਾੜ ਕੇ ਅਸੀਂ ਆਖਿਆ ਵੀ ਨਵਾਂ ਦੇ ਦੇ, ਇਹਨਾਂ ਨੇ ਨਵਾਂ ਚੈੱਕ ਦੇ ਦਿੱਤਾ ਸਾਨੂੰ।
ਸਰ, ਉਹਨਾਂ ਨੇ ਥਾਣੇ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਹੈ ਤੁਹਾਡੇ ਤੇ ਕਾਰਵਾਈ ਦੀ।
ਸਾਡੇ ਤੇ ਜਿਹੜਾ ਅੱਜ ਸੀ ਇੱਥੇ ਸਾਰੇ ਇਕੱਠੇ ਹੋਏ ਸੀ ਯੂਨੀਅਨ ਵਾਲੇ ਤੇ ਅਸੀਂ ਵੀ ਸੀ, ਸਾਡੇ ਰਿਸ਼ਤੇਦਾਰ, ਤੇ ਉਹ 'ਚ ਮਤਲਬ ਵੀ ਸਾਡਾ ਇਹ ਸਮਝੌਤਾ ਹੋ ਗਿਆ। ਇਹ ਇਹਨਾਂ ਨੇ ਜਿਹੜਾ ਸੀ ਸਾਡਾ ਲੈਣ ਦੇਣ ਦਾ ਤੇ ਚੈੱਕ ਆ ਜਿਹੜੇ ਇਹਨਾਂ ਨੇ ਮਤਲਬ ਵੀ ਉਹ ਕੋਰਟ ਵਾਲੇ, ਮੈਂ ਇਹਨਾਂ ਨੂੰ ਵਾਪਸ ਦੇ ਦਿੱਤੇ।